ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਠੱਗਾਂ ਨੇ ਲੋਨ ਦਿਵਾਉਣ ਦੇ ਨਾਂ ਤੇ ਲੋਕਾਂ ਦੇ ਨਾਲ ਧੋਖਾਧੜੀ ਕੀਤੀ ਹੈ ਤੇ ਵੱਖ-ਵੱਖ ਪੀੜਤਾਂ ਦਾ ਕਹਿਣਾ ਹੈ ਕਿ ਇੱਕ ਕੰਪਨੀ ਦੇ ਨੁਮਾਇੰਦੇ ਕਈ ਪਿੰਡਾਂ ਤੇ ਸ਼ਹਿਰਾਂ ਦੇ ਇਲਾਕਿਆਂ ਦੇ ਵਿੱਚ ਪਹੁੰਚੇ ਸਨ। ਉਹਨਾਂ ਨੇ ਲੋਕਾਂ ਨੂੰ ਕਿਹਾ ਕਿ ਉਹਨਾਂ ਨੂੰ ਛੱਬੀ ਸੌ ਰੁਪਏ ਜਮ੍ਹਾਂ ਕਰਾਉਣੇ ਪੈਣਗੇ, ਬਦਲੇ ਦੇ ਵਿੱਚ ਉਹਨਾਂ ਦੇ ਖਾਤੇ ਦੇ ਵਿੱਚ ਅੱਸੀ ਹਜ਼ਾਰ ਰੁਪਏ ਆ ਜਾਣਗੇ। ਇਸ ਤੋਂ ਬਾਅਦ ਲਗਭਗ ਤੀਹ ਦੇ ਕਰੀਬ ਲੋਕ ਬਠਿੰਡਾ ਦੇ ਵਿੱਚ ਇੱਕ ਕਿਰਾਏ ਦੇ ਮਕਾਨ ਦੇ ਵਿੱਚ ਬਣਾਏ ਦਫ਼ਤਰ ਦੇ ਵਿੱਚ ਇਕੱਠੇ ਹੁੰਦੇ ਨੇ। ਪੀੜਤਾਂ ਨੇ ਦੱਸਿਆ ਕਿ ਦਫ਼ਤਰ ਨੂੰ ਤਾਲਾ ਲੱਗਿਆ ਹੋਇਆ ਸੀ, ਉਹਨਾਂ ਨੂੰ ਦਿੱਤੇ ਫੋਨ ਨੰਬਰ ਵੀ ਬੰਦ ਆ ਰਹੇ ਸਨ। ਹੈਰਾਨੀ ਦੀ ਗੱਲ ਇਹ ਹੈ ਕਿ ਜਿਸ ਮਕਾਨ ਦੇ ਵਿੱਚ ਦਫ਼ਤਰ ਬਣਾਇਆ ਗਿਆ ਸੀ, ਉਸ ਦੇ ਮਕਾਨ ਮਾਲਕ ਨੇ ਨਾ ਤਾਂ ਉਹਨਾਂ ਦੀ ਵੈਰੀਫਿਕੇਸ਼ਨ ਕਰਾਈ ਤੇ ਨਾ ਹੀ ਕੋਈ ਆਧਾਰ ਕਾਰਡ ਵਰਗਾ ਪਛਾਣ ਪੱਤਰ ਲਿਆ। ਚੌਂਕੀ ਇੰਚਾਰਜ ਧਰਮ ਸਿੰਘ ਨੇ ਦੱਸਿਆ ਕਿ ਇਸ ਮਾਮਲੇ ਦੀ ਪੜਤਾਲ ਕੀਤੀ ਜਾ ਰਹੀ ਹੈ, ਦੋਸ਼ੀ ਵਿਅਕਤੀਆਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਜੇਕਰ ਕੋਈ ਕੰਪਨੀ ਤੁਹਾਨੂੰ ਲੋਨ ਦੇਣ ਤੋਂ ਪਹਿਲਾਂ ਪੈਸੇ ਮੰਗਦੀ ਹੈ ਤਾਂ ਉਹਨਾਂ ਦਾ ਕਹਿਣਾ ਹੈ ਕਿ ਇਸ ਦੀ ਜਾਂਚ ਵੀ ਕਰੋ। ਕਿਸੇ ਵੀ ਕੰਪਨੀ ਦੇ ਨਾਲ ਲੈਣ ਦੇਣ ਤੋਂ ਪਹਿਲਾਂ ਉਸ ਦੀ ਪੂਰੀ ਜਾਂਚ ਕਰ ਲਿਆ ਕਰੋ, ਉਸ ਦਾ ਪਤਾ, ਵੈਬਸਾਈਟ, ਜਾਣਕਾਰੀ ਸਭ ਦੀ ਪੁਸ਼ਟੀ ਕਰੋ ਕਿ ਕਿਸੇ ਵੀ ਸਮਝੌਤੇ ਤੇ ਦਸਤਖਤ ਕਰਨ ਤੋਂ ਪਹਿਲਾਂ ਉਸ ਨੂੰ ਧਿਆਨ ਦੇ ਨਾਲ ਪੜ੍ਹੋ। ਜੇਕਰ ਕਿਸੇ ਨੂੰ ਆਪਣੀ ਜਾਇਦਾਦ ਕਿਰਾਏ ਤੇ ਦਿੰਦੇ ਹੋ ਤਾਂ ਕਿਰਾਏਦਾਰ ਦੀ ਪੂਰੀ ਵੈਰੀਫਿਕੇਸ਼ਨ ਵੀ ਕਰਵਾਓ ਤੇ ਉਹਨਾਂ ਦੇ ਪਛਾਣ ਪੱਤਰ ਜ਼ਰੂਰ ਲੈ ਲਓ। ਇਸ ਤਰ੍ਹਾਂ ਦੀ ਠੱਗੀ ਤੋਂ ਬਚਣ ਦੇ ਲਈ ਉਹਨਾਂ ਦਾ ਕਹਿਣਾ ਹੈ ਕਿ ਸਾਰਿਆਂ ਨੂੰ ਸੁਚੇਤ ਰਹਿਣ ਦੀ ਲੋੜ ਹੈ।
ਹਾਂਜੀ, ਕੀ ਨਾਮ ਆ ਜੀ ਤੇ ਕਿਹੜਾ ਪਿੰਡ ਆ ਤੁਹਾਡਾ?
ਮੇਰਾ ਨਾਂ ਜੀ, ਇੱਕ ਪਿੰਡ 'ਚ ਤਾਂ ਛ- ਸੀਰਾ ਲੈਂਦੇ ਆ, ਉਹ ਮੇਰਾ ਨਾਂ ਜਸਵਿੰਦਰ ਕੌਰ ਆ ਤੇ ਸਾਡੇ ਫਾਰਮ ਭਰ ਕੇ ਲਿਆਏ ਆ। ਲਵਪ੍ਰੀਤ ਸਰ ਗਿਆ ਸੀਗਾ ਫਾਰਮ ਭਰਨ, ਸ਼ੇਰਗੜ੍ਹ ਆ ਜੀ ਸਾਡਾ।
ਪਿੰਡ ਕਿਹੜਾ ਤੁਹਾਡਾ? ਅੱਛਾ, ਕੀ ਗੱਲ ਹੋਈ ਹੈਗੀ ਜੀ?
ਪਿੰਡ। ਇਹ ਜੀ ਲਾਉਣ ਵਾਸਤੇ ਗਏ ਸੀਗੇ ਵੀ ਫਾਰਮ ਭਰਦੇ ਆਂਗੇ ਤੇ ਛੱਬੀ ਛੱਬੀ ਸੌ ਰੁਪਿਆ ਪਹਿਲਾਂ ਭਰਾਉਨੇ ਆਂਗੇ ਤੇ ਬਾਕੀ ਸੱਠ ਸੱਠ ਹਜ਼ਾਰ ਰੁਪਿਆ ਵੀ ਖਾਤੇ ਦੇ ਵਿੱਚ ਆ ਜਾਊਗਾ। ਤੇ ਸਾਡੇ ਫਾਰਮ ਭਰਾਏ, ਅਸੀਂ ਇੱਥੇ ਆਏ ਆਂਗੇ ਤੇ ਸਾਨੂੰ ਕਹਿੰਦੇ ਸ਼ੋਰ ਨਹੀਂ ਕਰਨਾਗਾ। ਬੱਚੇ ਸੀਗੇ ਨਾਲ ਆ ਮੇਰੇ ਦਿਓਰ ਦੇ ਤੇ ਇਹਨਾਂ ਦੇ ਬੱਚਿਆਂ ਨੂੰ ਵੀ ਨਹੀਂ ਰੌਲਾ ਪਾਉਣ ਦਿੱਤਾ ਤੇ ਕਹਿੰਦੇ ਤੁਹਾਡੇ ਆਥਣ ਨੂੰ ਪੈਸੇ ਖਾਤੇ ਵਿੱਚ ਆ ਜਾਣਗੇ। ਅਸੀਂ ਸ਼ਾਮ ਨੂੰ ਜਦੋਂ ਫੋਨ ਲਾਇਆ, ਬਸ ਫੋਨ ਸੁੱਚ ਆਫ ਆਉਣ ਲੱਗ ਗਏ।
ਕਾਹਦੇ ਵਾਸਤੇ ਪੈਸੇ ਉਹ ਦੇਣੇ ਸੀਗੇ ਉਹਨਾਂ ਨੇ?
ਉਹਨਾਂ ਨੇ ਜੀ ਲੋਨ, ਪ੍ਰਾਈਵੇਟ ਲੋਨ ਚੁਕਾਉਂਦੇ ਹੈਗੇ ਤੇ ਉਹ ਲੋਨ ਜਿਵੇਂ ਆਮ ਹੀ ਬੁੜੀਆਂ ਪਿੰਡਾਂ ਚੋਂ ਲੈਂਦੀਆਂ, ਇਹਦੇ ਲਈ ਲੋਨ ਲੈਤਾ ਸੀਗਾ।
ਤੁਹਾਨੂੰ ਇੱਥੋਂ ਦਾ ਐਡਰੈਸ ਕਿਵੇਂ ਪਤਾ ਲੱਗਿਆ ਫਿਰ?
ਉਹਨਾਂ ਨੇ ਐਡਰੈਸ ਸਾਨੂੰ ਬੁਲਾ ਇੱਥੇ ਬੁਲਾਇਆ ਸੀ, ਅਸੀਂ ਇੱਥੇ ਆ ਕੇ ਆ ਕੇ ਫਾਰਮ ਭਰ ਕੇ ਗਏ ਆ।
ਇੱਕ ਬੰਦੇ ਦੇ ਕਿੰਨੇ ਪੈਸੇ ਭਰਾਏ?
ਇੱਕ ਬੰਦੇ ਦੇ ਛੱਬੀ ਸੌ ਰੁਪਿਆ ਤਿੰਨ ਤਿੰਨ ਰੁਪਈਏ।
ਫਿਰ ਤੁਹਾਨੂੰ ਕਿਵੇਂ ਪਤਾ ਲੱਗਾ ਵੀ ਜਦੋਂ ਭੱਜ ਗਏ ਉਹ?
ਉਹ ਜਦੋਂ ਭੱਜ ਗਏ ਜੀ, ਸਾਨੂੰ ਉਹਨਾਂ ਨੇ ਦੁਪਹਿਰ ਦਾ ਕਿਹਾ ਸੀ ਵੀ ਅਸੀਂ ਪੈਸੇ ਪਾ ਦਾਂਗੇ। ਅਸੀਂ ਬਾਅਦ ਚ ਫੋਨ ਲਾਇਆ ਤੇ ਫੋਨ ਉਹਨਾਂ ਦੇ ਸੁੱਚ ਆਫ ਹੋਣ ਲੱਗ ਗਏ। ਫੇਰ ਅਸੀਂ ਇੱਥੇ ਆਏ ਵਾਪਸ, ਇੱਥੇ ਜਿੰਦੇ ਲੱਗੇ ਪਏ ਸੀ।
ਹੁਣ ਕੋਈ ਸ਼ਿਕਾਇਤ ਕਰੀ ਅੱਗੇ ਉਹਦੀ?
ਕੀ ਕੀ
ਹਾਂਜੀ, ਪੁੱਛ ਦੱਸ ਤਾਂ ਕਰੀ ਜਾਂਦੇ ਆ, ਕੋਈ ਪਤਾ ਹੀ ਨਹੀਂ ਲੱਗਦਾ। ਹੁਣ ਜਿਹੜੇ ਨੰਬਰ ਦਿੱਤੇ ਆ ਉਹ ਬੰਦ ਆਈ ਜਾਂਦੇ ਹੈਗੇ।
ਜੀ, ਕੀ ਨਾਮ ਆ ਜੀ ਤੇ ਕਿਹੜਾ ਪਿੰਡ ਆ ਤੁਹਾਡਾ?
ਅਵਤਾਰ ਸਿੰਘ ਜੀ।
ਕਿਹੜਾ ਪਿੰਡ?
ਪਿੰਡ ਸ਼ੇਰਗੜ੍ਹ ਜੀ।
ਅਹ ਕੀ ਮਾਮਲਾ ਜਿਹੜਾ ਅੱਜ ਇਕੱਠੇ ਹੋਏ?
ਇਹ ਮਾਮਲਾ ਹੈ ਜੀ, ਮੰਨ ਕੇ ਜਦੋਂ ਸਾਡੇ ਪਿੰਡ ਗਏ ਸੀ ਤਿੰਨ ਚਾਰ ਦਿਨ ਪਹਿਲੇ ਜੀ, ਤੇ ਇਹ ਕਹਿੰਦੇ ਵੀ ਅਹ, ਤੁਹਾਨੂੰ ਮੰਨ ਕੇ ਚੱਲੋ ਵੀ ਸੱਠ ਹਜ਼ਾਰ ਰੁਪਏ ਲੋਨ ਦੇਵਾਂਗੇ ਵੀ ਉਹਦੇ ਵਿੱਚੋਂ ਛੱਬੀ ਸੌ ਤਿੰਨ ਰੁਪਏ ਤੁਹਾਨੂੰ ਫਾਈਲ ਖਰਚਾ ਦੇਣਾ ਪਊਗਾ ਤੇ ਫਾਈਲ ਖਰਚਾ ਦੇ ਕੇ ਵੀ ਮੰਨ ਕੇ ਤੁਹਾਡੇ ਖਾਤੇ ਸੱਠ ਹਜ਼ਾਰ ਰੁਪਏ ਆ ਜਾਊਗਾ।
ਅੱਛਾ।
ਬਾਰਾਂ ਵਜੇ ਦਾ ਕਰਾਰ ਕਰ ਲਿਆ, ਉਦੋਂ ਬਾਅਦ ਫੋਨ ਬੰਦ ਆ ਜੀ ਇਹਦੇ। ਤੇ ਅਸੀਂ ਆ ਕੇ ਇੱਥੋਂ ਗੇੜਾ ਮਾਰ ਕੇ ਗਏ, ਸਾਨੂੰ ਕੋਈ ਵੀ ਨਹੀਂ ਦਿਸਿਆ ਇੱਥੇ।
ਹੁਣ ਇੱਥੇ ਆ ਕੇ ਤੁਸੀਂ ਕੀ ਦੇਖਿਆ?
ਬਾਅਦ 'ਚ। ਇੱਥੇ ਆ ਕੇ ਜਿੰਦੇ ਲੱਗੇ ਪਏ ਸੀਗੇ ਜੀ। ਕੋਈ ਬੰਦਾ ਇੱਥੇ ਕੋਈ ਪੋਸਟਰ ਪਾਸਟਰ ਕੁਛ ਵੀ ਨਹੀਂ, ਕੋਈ ਬੰਦਾ ਨਹੀਂ ਸੀਗਾ ਜੀ।
ਉਹਨਾਂ ਦੇ ਜਿਹੜੇ ਬੋਰਡ ਲੱਗੇ ਸੀ, ਹੈਗੇ ਉਹ?
ਉਹ ਬੋਰਡ ਹੈ ਨਹੀਂ ਸੀਗਾ ਜੀ, ਸਭ ਪਾੜ ਕੇ ਲੈ ਗਏ ਜੀ।
ਪਹਿਲਾਂ ਪਹਿਲਾਂ ਲੱਗੇ ਹੋਏ ਸੀ ਬੋਰਡ?
ਲੱਗਿਆ ਹੋਇਆ ਸੀਗਾ ਜੀ ਬੋਰਡ।
ਪਹਿਲਾਂ ਉੱਪਰ ਮਕਾਨ ਦੇ ਉੱਤੇ ਲੱਗਿਆ ਹੋਇਆ ਸੀਗਾ ਇੱਥੇ।
क्या नाम है और कहाँ से आप?
मेरा नाम लुखो है।
कहाँ से आप?
जोगीनगर टीबी से है।
क्या बात हुई है?
वो एक दो बंदे, एक बंदे गया था, वो पैसे मेरे सबके फुसला पनिया के बोला फार्म भर लेंगे, साठ हजार रुपया देंगे तो फार्म भरो। तो हम लोग को बोले जब मोबाइल में मैसेज नहीं आएगी, मोबाइल में मैसेज आएगी तभी तो हम पता लगेगा कि हमारे मोबाइल में मैसेज आए। ते कहता है कि छब्बीस छब्बीस रुपया पैसों पैसे पावा तीन रुपया, छब्बीस सौ तीन रुपया ते तेरे ना आ, बारह बजे के बाद तेरे मैसेज आई जाएगी मोबाइल के पीछे कि जो पैसे आ गया। पैसे पहले भर लिया मेरे सबके, मैं सब पहले मना किए, लेकिन वो मना मारे नहीं। वो बुला के यहाँ पर चटाई रखी है, चार कुर्सी रखी है, टेबल रखी है, वो एक छोटी सी कमरे थे, उसमें पता नहीं क्या करा, बैंक खाते के नंबर लेके एंट्री किए, एंट्री करके मेरे सबके आपस कर दिए, कोई कुछ नहीं किए। कुछ नहीं।
और कागज पत्र क्या लिया था आप?
कागज पर से आधार कार्ड, पैन कार्ड और बैंक खाते, पैन कार्ड, सब सारे प्रूफ ले रखा है मेरे सबके।
फिर आपको कब कब पता लगा?
ये पता लगा मेरे परसों से, जब फोन, जब यहाँ पैसे भर के गए थे, उसको बाद बारह बजे ग्यारह बजे रात से मैं फोन करते उसको, उसको बाद उसको मोबाइल स्विच ऑफ आने लगी। तो हम लोग सब सारे ग्रुप बन गया। मैं बोला चलो मोबाइल क्यों बंद कर दिए। उसको बाद मैंने रात रोटी खाए ना, दिन रोटी खाए ना, कल दिन भर यहाँ रुक गई। उसके बाद आज सुबह में रोटी नहीं खाए, चाय भी नहीं पिए, यहाँ पर आकर धरानी दे रखी है।
तो यहाँ आए तो क्या देखा जाए?
यहाँ आई जंजीर लगी पड़ी है, कुछ नहीं है यहाँ पर। अंदर गेट खोले जो सारे कुछ हटा रखी है।
पासपोर्ट भी हटा रखे,
देख लो तुसी आप यहाँ पर सारे जब प्रूफ लगा रखा था छोटे छोटे। जब मैं हम लोग बोलते थे, बाहर आते थे, कहते थे नहीं बाहर नहीं आना के, चुपचाप मुंह बंद करके यहाँ पर खाता पर लिखी पड़ी है कागज में, देख लो, कोई शोराबा नहीं करो, शोराबा करेगी तो ये लोग गली वाले गले गले पर हाथ रख के बाहर निकाल देंगे।
ਹਾਂਜੀ ਭਾਈ, ਕੀ ਨਾਮ ਹੈ ਜੀ ਤੇ ਕਿਹੜਾ ਏਰੀਆ ਹੈ?
ਅਮਰਜੀਤ ਸਿੰਘ, ਗੁਰੂ ਕੀ ਨਗਰੀ ਬਠਿੰਡਾ ਜੀ।
ਇੱਕ ਜਿਹੜਾ ਆਪਣੇ ਮਕਾਨ 'ਚ ਕਿਰਾਏਦਾਰ ਬੈਠੇ ਸੀ, ਉਹ ਕੌਣ ਸੀਗੇ ਜੀ?
ਇਹ ਤਾਂ ਸਾਨੂੰ ਪਤਾ ਨਹੀਂ ਜੀ, ਹਜੇ ਵੈਰੀਫਿਕੇਸ਼ਨ ਵਾਸਤੇ ਉਹਨਾਂ ਨੇ ਦੇਣਾ ਸੀ ਜੀ, ਕੱਲ ਦਾ ਟਾਈਮ ਸੀਗਾ। ਸਾਡੇ ਨਾਲ ਵੀ ਐਗਰੀਮੈਂਟ ਵੀ ਕਰਾਂਗੇ ਤੁਹਾਨੂੰ ਚੌਵੀ ਤਰੀਕ ਨੂੰ ਤੇ ਨਾਲੇ ਡਾਕੂਮੈਂਟ ਵੀ ਦੇ ਦਾਂਗੇ, ਆਈਡੀ ਪ੍ਰੂਫ ਵੀ ਦੇ ਦਾਂਗੇ।
ਕਿ- ਕਿੰਨੇ ਦਿਨ ਹੋ ਗਏ ਸੀ ਬੈਠਿਆਂ ਨੂੰ?
ਇਹ ਦਸ ਤਰੀਕ ਤੋਂ ਬੈਠੇ ਐ ਇਸੇ ਤੋਂ।
ਦਸ ਤਰੀਕ ਤੋਂ ਬੈਠੇ ਸੀ, ਅੱਜ ਤਾਂ ਕਾਫੀ ਦਿਨ ਹੋ ਗਏ, ਤੁਸੀਂ ਕਿਉਂ ਨਹੀਂ ਉਹਦੀ ਜਾਂਚ ਪੜਤਾਲ?
ਹਾਂਜੀ। ਮੈਂ ਤਾਂ ਜੀ ਉਹ ਮੁੰਡੇ ਨੇ ਪ੍ਰੈਸ ਵਾਲੇ ਨੇ ਬਿਠਾਇਆ ਸੀਗਾ ਤੇ ਉਹਨੂੰ ਰੋਜ਼ ਕਹਿੰਦਾ ਸੀ ਮੈਂ ਕਿਹਾ ਵੀ ਇਹਨਾਂ ਤੇ ਆਈਡੀ ਪ੍ਰੂਫ ਲੈ ਤੇ ਆਪਾਂ ਨੂੰ ਆਈਡੀ ਪ੍ਰੂਫ ਲੈਣੇ ਚਾਹੀਦੇ ਆ। ਉਹ ਲੇਟ ਫੇਟ ਆਉਂਦੇ ਸੀਗੇ, ਸਵੇਰੇ ਨਿਕਲ ਜਾਂਦੇ ਸੀਗੇ।
ਹੁਣ ਜੇ ਤੁਸੀਂ ਆਈਡੀ ਪ੍ਰੂਫ ਲਏ ਹੁੰਦੇ ਤਾਂ ਉਹਨਾਂ ਦੀ ਪਹਿਚਾਣ ਹੋ ਜਾਂਦੀ। ਲੱਗਦਾ ਕਿੰਨੇ ਲੋਕਾਂ ਨੇ ਠੱਗੀ ਮਾਰ ਕੇ ਕਿਤੇ ਨਾ ਕਿਤੇ ਗਲਤੀ ਹੋਈ ਹੈ।
ਬਿਲਕੁਲ। ਹਾਂਜੀ ਹਾਂਜੀ ਗਲਤੀ ਤਾਂ ਹੋਈ ਹੈ ਜੀ, ਹਾਂਜੀ।
ਇਹਨਾਂ ਦੀ ਸ਼ਿਕਾਇਤ ਕਰਤੀ ਹੈ ਕਿ
ਸ਼ਿਕਾਇਤ ਹਾਂਜੀ ਹਾਂਜੀ ਸ਼ਿਕਾਇਤ ਆਪਣੇ ਹਸਪਤਾਲ ਚੌਂਕੀ ਜੀ ਸ਼ਿਕਾਇਤ ਹੋ ਚੁੱਕੀ।
ਕੋਈ ਹੋਰ ਪ੍ਰੂਫ ਮਿਲੇਗਾ ਕੋਈ?
ਹੋਰ ਪ੍ਰੂਫ ਹਜੇ ਫਿਲਹਾਲ ਕੋਈ ਨਹੀਂ ਮੇਰੇ, ਆਪਾਂ ਫੁਟੇਜ ਕਢਾ ਰਹੇ ਹਾਂ ਜੀ ਕੈਮਰਿਆਂ ਦੀਆਂ।
ਉਹ ਪਹਿਚਾਣ ਹੈ ਕਿ ਜਿਹਨੇ ਦਵਾਇਆ ਉਹ ਜਾਣਦਾ ਸੀ ਉਹਨਾਂ
ਹਾਂ, ਇਹਨੇ ਬਾਈ ਫੇਸ ਜਾਣਦਾ ਜੀ, ਉਂਝ ਨਹੀਂ।
ਨੂੰ? ਨਾਂ ਤੁਹਾਡਾ?
ਹਰਵੰਸ ਸਿੰਘ ਹੈ ਜੀ।
ਤੇ ਜਿਹੜਾ ਮਕਾਨ ਦਵਾਇਆ ਸੀ, ਕੌਣ ਸੀ ਵਿਅਕਤੀ ਇਹ?
ਤੇ ਮੈਂ ਇਹਨਾਂ ਨੂੰ ਜਾਣਦਾ ਨਹੀਂ ਸੀਗਾ ਜੀ। ਵੈਸੇ ਮੈਂ ਇੱਥੇ ਪ੍ਰੈਸ ਦਾ ਕੰਮ ਕਰਦਾ ਜੀ ਗੁਰੂ ਨਗਰ ਦੇ ਵਿੱਚ।
ਜੇ ਤੁਸੀਂ ਜਾਣਦੇ ਨਹੀਂ ਸੀ ਫਿਰ ਮਕਾਨ ਕਿਉਂ ਦਵਾਤਾ?
ਤੇ ਮੇਰੀ ਗੱਲ ਸੁਣੋ ਜੀ, ਇਹਨਾਂ ਨੇ ਮੈਨੂੰ ਕਿਹਾ ਵੀ ਅਸੀਂ ਆਹ ਖਾਲੀ ਪਿਆ ਮਕਾਨ ਤੁਹਾਡੇ ਇੱਥੇ, ਇੱਥੇ ਦੇਖ ਕੇ ਗਏ ਸੀ, ਇੱਥੋਂ ਮਕਾਨ ਖਾਲੀ ਹੈ ਵੀ ਤੁਸੀਂ ਇਹ ਕਿਰਾਏ ਤੇ ਦੇ ਦੇਣਗੇ? ਮੈਂ ਕਿਹਾ ਹਾਂਜੀ ਦੇ ਦੇਣਗੇ, ਮੈਂ ਇੱਥੇ ਹੀ ਰਹਿੰਦਾ ਜਿਨ੍ਹਾਂ ਦਾ ਮਕਾਨ ਹੈਗਾ। ਤੇ ਉਹ ਕਹਿੰਦੇ ਵੀ ਅਸੀਂ ਇੱਥੇ ਆਹ, ਗੁਰੂ ਫਾਈਨੈਂਸ ਦਾ ਅਸੀਂ ਲੋਨ ਦਾ ਕੰਮ ਕਰਨਾ ਹੈਗਾ। ਤੇ ਮੈਂ ਕਿਹਾ ਚੱਲ ਠੀਕ ਹੈ ਜੀ। ਉਹਨਾਂ ਨੇ ਸਾਨੂੰ ਕਿਹਾ ਸੀ ਵੀ ਪੰਦਰਾਂ ਦਿਨਾਂ ਦੇ ਵਿੱਚ ਅਸੀਂ ਇੱਥੇ ਕੰਮ ਸਟਾਰਟ ਕਰਾਂਗੇ, ਵੀ ਸਾਨੂੰ ਤੁਸੀਂ ਇਹ ਦੇ ਦਿਓ। ਮੈਂ ਇਹਨਾਂ ਨਾਲ ਗੱਲ ਕੀਤੀ, ਕੋਈ ਗੱਲ ਨਹੀਂ, ਮੈਂ ਕਿਹਾ ਜੀ ਠੀਕ ਹੈ ਜੀ। ਮੈਂ ਕਿਹਾ ਸਾਨੂੰ ਆਈਡੀ ਪ੍ਰੂਫ ਵਗੈਰਾ ਦੇ ਦਿਓ। ਕਹਿੰਦੇ ਅਸੀਂ ਜਦੋਂ ਕੰਮ ਸਟਾਰਟ ਕਰਾਂਗੇ ਤੁਹਾਨੂੰ ਆਈਡੀ ਪ੍ਰੂਫ ਵੀ ਦੇਵਾਂਗੇ, ਤੁਹਾਡੇ ਨਾਲ ਐਗਰੀਮੈਂਟ ਵੀ ਕਰਾਂਗੇ, ਜੋ ਕਿਰਾਇਆ ਹੈਗਾ ਉਹ ਵੀ ਡਿਸਾਈਡ ਕਰ ਲਿਖ ਕੇ।
ਤੁਸੀਂ ਮਕਾਨ ਕਿਰਾਏ ਤੇ ਦਵਾਉਣ ਦਾ ਕੰਮ ਕਰਦੇ ਹੋ?
ਨਹੀਂ ਜੀ।
ਨਹੀਂ, ਫਿਰ ਤੁਸੀਂ ਅਹ, ਤੁਹਾਡੀ ਅਹ, ਗਲਤੀ ਕਾਰਨ ਲੱਗਦਾ ਵੀ ਉਹਨਾਂ ਲੋਕਾਂ ਨਾਲ ਠੱਗੀ ਵੱਜੀ। ਜੇ ਤੁਸੀਂ ਅਹ, ਨਾ ਦਵਾਉਂਦੇ ਜਾਂ ਉਹਨਾਂ ਦੇ ਕਾਗਜ਼ ਪੱਤਰ ਲੈਂਦੇ ਤਾਂ ਠੱਗੀ ਨਾ ਵੱਜਦੀ, ਬੰਦੇ ਦੀ ਪਛਾਣ ਤਾਂ ਹੁੰਦੀ ਘੱਟੋ ਘੱਟ।
ਸਰ ਜੀ, ਇਹ ਉਹਨਾਂ ਨੇ ਹੈਗਾ ਸੀ ਵੀ ਅਸੀਂ ਜੋ ਕੰਮ ਕਰਾਂਗੇ, ਅਸੀਂ ਉਹਨਾਂ ਦੇ ਗਰੁੱਪ ਉਹਨਾਂ ਦੇ ਵਿੱਚ ਜਾ ਕੇ ਉਹਨਾਂ ਨਾਲ ਮੀਟਿੰਗ ਕਰਕੇ ਜੋ ਵੀ ਹੈਗੀ ਹੈ ਆਪਦੇ ਬਾਰੇ ਬਗੈਰੀ
ਜਿਹਨੇ ਠੱਗੀ ਮਾਰਨੀ ਬਾਈ ਜੀ, ਜਿਹਨੇ ਠੱਗੀ ਮਾਰਨੀ ਉਹ ਸੌ ਕੁਛ ਕਹੇਗਾ। ਲੱਗਦਾ ਤੁਹਾਨੂੰ ਆਪਣੀ ਅਹ, ਤੁਸੀਂ ਜ਼ਿੰਮੇਵਾਰੀ ਜੇ ਨਿਭਾਉਂਦੇ ਤਾਂ ਜ਼ਰੂਰ ਉਹ ਬੰਦਿਆਂ ਦੀ ਪਹਿਚਾਣ ਤਾਂ ਹੁੰਦੀ ਘੱਟੋ ਘੱਟ।
ਵੀਰ ਜੀ, ਅਸੀਂ ਬੋਲ ਸਕਦੇ ਹਾਂ ਜਦੋਂ ਕਿ ਵੀ ਤੁਸੀਂ ਉਹ ਕੀਤਾ ਗਾ।
ਲੱਗਦਾ ਸੀ ਪਹਿਲਾਂ ਲੈਣੇ ਚਾਹੀਦੇ ਸੀ ਕਾਗਜ਼।
ਹਾਂਜੀ, ਉਹਨਾਂ ਨੂੰ ਉਹਨਾਂ ਨੇ ਮੈਨੂੰ ਇਹ ਰਹਿ ਨਹੀਂ ਰਹੇ ਸੀ ਇੱਥੇ, ਬਸ ਰਾਤ ਬਰਾਤੇ ਆਉਂਦੇ ਸੀਗੇ ਰਾਤ ਕੱਟਣ ਵਾਸਤੇ, ਬਾਕੀ ਕੰਮ ਕਿਤੇ ਬਾਹਰ ਬੂਰ ਕਰਦੇ ਸੀਗੇ ਜੀ ਉਹ।
ਨਹੀਂ, ਜਦੋਂ ਤੁਸੀਂ ਜਾਣਦੇ ਨਹੀਂ, ਤੁਸੀਂ ਨਾਲ ਗਏ ਕਿਉਂ?
ਹਾਂ
ਉਹ ਆਪੇ ਲੈ ਲੈਣ ਸਿੱਧੇ ਉਹ, ਤੁਸੀਂ ਕਿਉਂ ਗਏ ਨਾਲ?
ਹਾਂਜੀ, ਮੈਂ ਗਿਆ ਕਿੱਥੇ ਸੀਗਾ, ਮੈਂ ਤਾਂ ਮਕਾਨ ਤੋਂ ਉਹਨਾਂ ਨੂੰ ਬਸ ਐਂ ਹੀ ਗਿਆ ਸੀ ਵੀ ਤੁਸੀਂ।
ਨਹੀਂ, ਇਹ ਤਾਂ ਕਹਿ ਰਹੇ ਆ ਵੀ ਉਹਨਾਂ ਨਾਲ ਆਏ ਤਾਂ ਉਹਨਾਂ ਨੇ ਦਵਾਇਆ।
ਹਾਂ ਹਾਂ ਮੈਂ ਦਿਖਾ ਕੇ ਗਿਆ ਜੀ, ਮੈਂ ਇਹ ਕਹਿ ਰਿਹਾ।
ਵੀਰ ਜੀ, ਕੀ ਨਾਮ ਹੈ ਤੇ ਕਿਹੜਾ ਥਾਣਾ?
ਅ, ਮੈਂ ਏਐਸਆਈ ਧਰਮ ਸਿੰਘ, ਚੌਂਕੀ ਇੰਚਾਰਜ ਸਿਵਲ ਹਸਪਤਾਲ ਬਠਿੰਡਾ ਤੈਨਾਤ ਹਾਂ।
ਕੱਲ ਇੱਕ ਕੰਪਲੇਂਟ ਆਈ ਸੀ ਸਾਨੂੰ ਗੁਰੂ ਕੀ ਨਗਰੀ ਦੀ ਠੱਗੀ ਵੱਜੀ।
ਕੱਲ ਸਾਡੇ ਕੋਲੇ ਵੱਖ-ਵੱਖ ਪਿੰਡਾਂ ਦੀਆਂ ਤੇ ਕੁਝ ਸ਼ਹਿਰ ਦੀਆਂ, ਜਿਵੇਂ ਜੋਗੀ ਨਗਰ, ਹੰਸ ਨਗਰ, ਗੋਪਾਲ ਨਗਰ ਦੀਆਂ ਜਿਹੜੀਆਂ ਲੇਡੀਜ਼ ਆਈਆਂ ਸੀਗੀਆਂ, ਜਿਨ੍ਹਾਂ ਨੇ ਸਾਨੂੰ ਦੱਸਿਆ ਵੀ ਕੋਈ ਗੁਰੂ ਨਾਂ ਦੀ ਇੱਕ ਕੰਪਨੀ ਸੀਗੀ ਅ, ਗੁਰੂ ਕੀ ਨਗਰੀ 'ਚ ਤਿੰਨ ਨੰਬਰ ਗਲੀ 'ਚ ਉਹਨਾਂ ਦਾ ਜਿਹੜਾ ਹੈਗਾ ਦਫ਼ਤਰ ਖੋਲ੍ਹਿਆ ਸੀ। ਉਹ ਉਹਨਾਂ ਕੋਲ ਜਾ ਕੇ ਘਰਾਂ 'ਚੋਂ ਕੁਝ ਪੈਸੇ ਲੈ ਕੇ ਆਏ ਸੀ ਵੀ ਤੁਹਾਡਾ ਜਿਹੜਾ ਅਸੀਂ ਸੱਠ ਹਜ਼ਾਰ ਰੁਪਏ ਵਾਲਾ ਲੋਨ ਕਰਾ ਕੇ ਦੇਵਾਂਗੇ। ਜਿਹੜਾ ਉਹਨਾਂ ਨੇ ਅ, ਮੁੜ ਕੇ ਉਹਨਾਂ ਨੂੰ ਕਹਿਤਾ ਵੀ ਤੁਸੀਂ ਸਾਡੇ ਦਫ਼ਤਰ ਆ ਕੇ ਸਾਈਨ ਕਰਕੇ ਜਾਇਓ। ਉਹ ਲੇਡੀਜ਼ ਇੱਥੇ ਆ ਕੇ ਸਾਈਨ ਕਰ ਗਈਆਂ, ਕੁਛ ਪੈਸੇ ਜਿਹੜੇ ਉਹਨਾਂ ਨੇ ਇੱਥੇ ਲੈ ਲਏ ਉਹਨਾਂ ਤੋਂ, ਤੇ ਉਹਨਾਂ ਦਾ ਨਾ ਤਾਂ ਕੋਈ ਲੋਨ ਕੀਤਾ ਹੈ, ਨਾ ਉਹਨਾਂ ਨੂੰ ਕੋਈ ਪੈਸਾ ਦਿੱਤਾ ਹੈ। ਜਦੋਂ ਉਹਨਾਂ ਨੇ ਦੂਜਾ ਕੱਲ੍ਹ ਚੈੱਕ ਕੀਤਾ ਆ ਕੇ, ਤਾਂ ਉਹ ਜਿਹੜੇ ਬੰਦੇ ਸੀ ਕੰਪਨੀ ਵਾਲੇ ਇੱਥੋਂ ਆਪਦਾ ਸਮਾਨ ਰਾਤ ਨੂੰ ਹੀ ਚੱਕ ਕੇ ਭੱਜ ਗਏ ਹੈ। ਸਾਡੀ ਪੜਤਾਲ ਜਾਰੀ ਹੈ, ਪੜਤਾਲ ਕਰਕੇ ਜਿਹੜੀ ਹੈ ਬਣਦੀ ਕਾਰਵਾਈ ਹੈ ਅਮਲ 'ਚ ਲਿਆਂਦੀ।
ਕਿੰਨੇ ਪ੍ਰਤੀ ਵਿਅਕਤੀ ਤੋਂ ਲੈ ਕੇ ਗਏ?
ਪ੍ਰਤੀ ਵਿਅਕਤੀ ਪੱਚੀ ਛੱਬੀ ਸੌ ਰੁਪਿਆ ਤਕਰੀਬਨ ਹਰ ਇੱਕ ਔਰਤ ਤੋਂ ਉਹਨਾਂ ਨੇ ਲਿਆ।
ਕਿੰਨੇ ਕੁ ਵਿਅਕਤੀ ਹਜੇ ਆਏ ਸਾਹਮਣੇ?
ਤਾਂ ਸਾਡੇ ਕੋਲੇ ਤੀਹ ਪੈਂਤੀ ਦੇ ਕਰੀਬ ਔਰਤਾਂ ਆਈਆਂ ਸੀਗੀਆਂ, ਬਾਕੀ ਅਜੇ ਹੋਰ ਵੀ ਹੋ ਸਕਦਾ ਪਿੰਡਾਂ ਚੋਂ ਵੀ ਹੈ ਜਿਨ੍ਹਾਂ ਤੋਂ ਉਹਨਾਂ ਨੇ ਪੈਸੇ ਲਏ।
ਇੱਕ ਮਕਾਨ ਉਹਨਾਂ ਨੇ ਕਿਰਾਏ ਤੇ ਲਿਆ, ਕੋਈ ਉਹਨਾਂ ਦੀ ਪੜਤਾਲ ਕੀਤੀ ਗਈ, ਪਤਾ ਲੱਗੇ?
ਹਾਂਜੀ, ਉਹਨਾਂ ਦੀ ਪੜਤਾਲ ਅਸੀਂ ਕੈਮਰੇ ਕੂਮਰੇ ਜਿਹੜੇ ਹੈਗੇ ਸੀਸੀਟੀਵੀ ਕੈਮਰੇ ਵਗੈਰਾ ਚੈੱਕ ਕਰਦੇ ਹਾਂ, ਤੇ ਜਿਹੜਾ ਉਹਨਾਂ ਨੂੰ ਵੀ ਪਤਾ ਕਰਿਆ ਸੀਗਾ ਜਿਨ੍ਹਾਂ ਨੇ ਉਹਨਾਂ ਦਾ ਕੋਈ ਆਧਾਰ ਕਾਰਡ ਵਗੈਰਾ ਨਹੀਂ ਲਿਆ ਸੀ, ਬਿਨਾਂ ਆਧਾਰ ਕਾਰਡ ਲਏ ਤੋਂ ਜਿਹੜਾ ਉਹਨਾਂ ਨੇ ਕਿਰਾਏ ਤੇ ਦਿੱਤਾ ਹੋਇਆ ਸੀਗਾ, ਪਰੰਤੂ ਹੁਣ ਉੱਥੇ ਉਹ ਕਮਰਾ ਜਿਹੜਾ ਹੈਗਾ ਖਾਲੀ ਹੈ, ਉਹ ਸਮਾਨ ਲੈ ਕੇ ਚਲੇ ਗਏ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਆ ਤੁਸੀਂ? ਦੇਖੋ।
ਅਸੀਂ ਲੋਕਾਂ ਨੂੰ ਅਪੀਲ ਇਹ ਕਰਨਾ ਚਾਹੁੰਦੇ ਹਾਂ ਤੁਹਾਡੇ ਮਾਧਿਅਮ ਰਾਹੀਂ ਵੀ ਇਹੋ ਜਿਹੇ ਜਿਹੜੇ ਅ, ਠੱਗ ਲੋਕ ਹੈ, ਇਹਨਾਂ ਦੀ ਪਹਿਲਾਂ ਵੈਰੀਫਿਕੇਸ਼ਨ ਕਰਕੇ ਜਿਹੜਾ ਹੈਗਾ ਫਿਰ ਤੁਸੀਂ ਅ, ਇਹੋ ਜਿਹਾ ਕ- ਜਿਹੜਾ ਕੋਈ ਕਰਜ਼ਾ ਵਗੈਰਾ ਲੈਣਾ ਲਓ। ਤੇ ਜਿਹੜੇ ਲੋਕਾਂ ਨੇ ਅਜਿਹੇ ਲੋਕਾਂ ਨੂੰ ਘਰੇ ਰੱਖਦੇ ਆ, ਉਹਨਾਂ ਨੂੰ ਵੀ ਅਸੀਂ ਅਪੀਲ ਕਰਦੇ ਆ ਕਿ ਉਹ ਇਹਨਾਂ ਦੇ ਆਧਾਰ ਕਾਰਡ ਤੇ ਇਹਨਾਂ ਦੀ ਪੁਲਿਸ ਵੈਰੀਫਿਕੇਸ਼ਨ ਕਰਵਾ ਕੇ ਫੇਰ ਹੀ ਕਿਰਾਏ ਤੇ ਜਿਹੜਾ ਹੈਗਾ ਮਕਾਨ ਦੇਣ।